ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਆਮ ਆਦਮੀ ਪਾਰਟੀ ਨੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਨੂੰ ਗੁਰਦਾਸਪੁਰ ਦਾ ਮੀਡੀਆ ਚਾਰਜ ਵੀ ਨਿਯੁਕਤ ਕਰ ਦਿੱਤਾ ਹੈ ਆਪਣੀ ਇਸ ਨਿਯੁਕਤੀ ਤੇ ਮੁਖਦੇਵ ਸਿੰਘ ਆਲੋਵਾਲ ਨੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਮੁਖਦੇਵ ਸਿੰਘ ਆਲੋਵਾਲ ਦੇ ਜਾਣਕਾਰਾਂ ਨੇ ਉਨ੍ਹਾਂ ਦਾ ਦਾ ਸ਼ਾਨਦਾਰ ਸਵਾਗਤ ਕੀਤਾ ਉਹਨਾਂ ਨੂੰ ਸਰੋਪਾਉ પાਕੇ ਲੱਡੂ ਖਵਾ ਕੇ ਆਲੋਵਾਲ ਨੂੰ ਉਹਨਾਂ ਦੀ ਨਵੀਂ ਜ਼ਿੰਮੇਵਾਰੀ ਦੀ ਵਧਾਈ ਦਿੱਤੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸਾਲ। ਮੈਂ ਮੁਖਦੇਵ ਸਿੰਘ ਆਲੋਵਾਲ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਅਤੇ ਨਵੀਂ-ਨਵੀਂ ਜਿਹੜੀ ਜ਼ਿੰਮੇਵਾਰੀ ਮੈਨੂੰ ਕੱਲ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਉਹ ਬਖਸ਼ੀ ਹੈ। ਉਹ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ মিডিਆ ਇਨਚਾਰਜ ਲਗਾਇਆ ਗਿਆ। ਐਕਸਪੋਸ ਪਰਸਨ ਮੁੱਖ ਬੁਲਾਰੇ ਵਜੋਂ ਇੱਕ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। মিডিਆ ਦੇ ਰੂਬਰੂ ਹੋਣ ਵਾਸਤੇ ਕਿਉਂਕਿ ਜਿਹੜਾ মিডিਆ ਹੈ ਸਾਡਾ ਤੀਜਾ ਥੰਮ ਹੈਗਾ ਆ ਜਨਤਾ ਦੀ ਜਿਹੜੀ ਆਵਾਜ਼ ਹੈ ਚੁੱਕਣ ਵਾਸਤੇ ਤੇ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸ਼ਿਸ਼ੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਅਮਨ ਰੋੜਾ ਜੀ ਪੰਜਾਬ ਪ੍ਰਧਾਨ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ, ਜੋਬਨ ਰੰਧਾਵਾ ਜੀ ਰਜੀਵ ਸ਼ਰਮਾ ਜੀ ਮੇਰੇ ਸਾਰੀ ਜਿੰਨੀ ਸਮੁੱਚੀ ਲੀਡਰਸ਼ਿਪ ਗੁਰਦਾਸਪੁਰ ਦੀ ਹੈ ਮੈਂ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਜੀ ਦੱਸਦਾ ਕਿ ਸੋਸ਼ਲ ਮੀਡੀਆ ਨਹੀਂ ਮੈਨੂੰ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕਸ ਮੀਡੀਆ ਜਿਹੜਾ ਇਹਨਾਂ ਦੇ ਰੂਬਰੂ ਹੋਣ ਲਈ ਜ਼ਿੰਮੇਵਾਰੀ ਮਿਲੀ ਹੈ ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਰਹਿਗੀ ਕਿ ਜਿੰਨੀਆਂ ਵੀ ਸਰਕਾਰ ਦੀਆਂ ਲੋਕਪੱਖੀ ਨੀਤੀਆਂ ਨੇ ਉਹ ਮੈਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਵੀ ਸਾਡਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਆ ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਹੈ ਇਹ 7 ਦੀਆਂ 7 ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀਆਂ ਜਿੱਤ ਕੇ ਵੇਖੋ ਜੀ ਇਹ ਸ਼ਰਾਰਤੀ ਜਿਹੜੇ ਅੰਸਰ ਆ ਇਹਨਾਂ ਨੂੰ ਇਹ ਸਮਝ ਨਹੀਂ ਗਈ ਕਿ ਅਸੀਂ ਮੱਥਾ ਕਿੱਥੇ ਲਾਉਂਦੇ ਪਏ ਆ ਕਿਉਂਕਿ ਇਹ ਬੜਾ ਸੁੱਚਾ ਉੱਚਾ ਦਾਰਿਆ ਜਿੱਥੇ ਸਿਰਫ ਇੱਕ ਸਿੱਖ ਧਰਮ ਨਹੀਂ ਹਰ ਵਰਗ ਹਰ ਧਰਮ ਜਿਹੜਾ ਪੂਰਾ ਭਾਰਤ ਦੇਸ਼ ਵਿਦੇਸ਼ਾਂ ਤੋਂ ਵੀ ਸੰਗਤਾਂ ਉੱਥੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਸ਼ਰਾਤੀ ਅੰਸਰ ਹੈ ਇਹ ਆਪਣਾ ਮਤਲਬ ਪੜਿਆ ਵਿਚਾਰ ਲੈਣ ਮਾਨ ਸਰਕਾਰ ਜਿਹੜੀ ਬੜੀ ਸੰਜੀਦਾ ਆ ਜਿਹੜੀ ਸੁਰੱਖਿਆ ਦੇ ਮਸਲੇ ਨੂੰ ਲੈ ਕੇ ਚਲੋ ਪ੍ਰਮਾਤਮਾ ਇਹਨਾਂ ਨੂੰ ਵੀ ਬਾਲ ਤੇ ਬੁੱਧੀ ਬਖਸ਼ੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ ਕਿਉਂਕਿ ਉਹ ਤੇ ਬੜਾ ਉੱਚਾ ਸੋਚਾ ਧਾਰਿਆ ਇੱਥੇ ਤੇ ਅਹਿਮਦ ਸ਼ਾਹ ਬਦਾਲੀ ਵਰਗੇ ਜਿਹੜੇ ਸੀਗੇ ਉਹ ਨਹੀਂ ਰਹੇ ਮਸੜ ਰੰਗੜ ਵਰਗੇ ਜਿਹੜੇ ਸੀਗੇ ਉਹਨਾਂ ਨੇ ਮੱਥਾ ਲਾਇਆ ਸੀ ਤੇ ਈਮੇਲਾਂ ਦੇ ਧਮਕੀਆਂ ਦਿੰਦੇ ਨੇ ਮੈਂ ਤੇ ਅਰਦਾਸ ਕਰ ਸਕਦਾ ਵੀ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਸਮੱਤ ਬਖਸ਼ੇ ਵੀ ਐ ਤਰ੍ਹਾਂ ਦੇ ਜਿਹੜੇ ਕੰਮ ਆ ਸਰਾਤੀ ਅੰਸਰ ਜਿਹੜੇ ਆ ਨਾ ਕਰਨ ਵੇਖੋ ਮੈਂ ਤੁਹਾਡੇ ਜਾਣਕਾਰੀ ਲਈ ਇੱਕ ਪੱਤਰਕਾਰ ਵੀਰ ਜੀ ਗੱਲ ਦੱਸ ਦਿਆਂ ਕਿ ਵਿਰੋਧੀ ਇਹ ਸਵਾਲ ਤਾਂ ਚੁੱਕਦੇ ਆ ਮੋਰ ਵਾਲੀ ਗੱਲ ਚੁੱਕਦੇ ਆ ਉੱਥੇ ਦੋ ਜਣੇ ਜਿਹੜੇ ਆ ਉਹਨਾਂ ਦਾ ਇਨਕਾਊਂਟਰ ਹੋਇਆ ਪੁਲਿਸ ਮੁਕਾਬਲਾ ਜਿਨ੍ਹਾਂ ਨੇ ਉੱਥੇ ਹਮਲਾ ਕੀਤਾ ਸੀ ਉਹ ਨਾਲ ਦੀ ਨਾਲ ਹੀ 24 ਘੰਟੇ ਵੀ ਨਹੀਂ ਪੈਂਦੇ ਤੇ ਉੱਥੇ ਰਿਜ਼ਲਟ ਮਿਲਿਆ ਆ ਬਾਕੀ ਗੁਰਦਾਸਪੁਰ ਮੈਂ ਕੱਲ ਉਹਨਾਂ ਦਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਇਆ ਵਾਂ ਤੇ ਉਸੇ ਟਾਈਮ ਆਪਾਂ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਲੀਡਰ ਸਾਹਿਬਾਨ ਸਾਡੇ ਉਹ ਜਾ ਕੇ ਉਹਨਾਂ ਨੂੰ ਭਰੋਸਾ ਦੇ ਕੇ ਆਇਆ ਐ एसएसपी ਗੁਰਦਾਸਪੁਰ ਬਹੁਤ ਵਧੀਆ ਕੰਮ ਕਰ ਰਿਹਾ ਉਸ ਮੁੱਦੇ ਦੇ ਉੱਪਰ ਡੀਐਸਪੀ ਸਿਟੀ ਉਸ ਮੁੱਦੇ ਨੂੰ ਦੇਖ ਰਿਹਾ ਇਹ ਜਿਹੜੇ ਸ਼ਰਾਰਤੀ ਅੰਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਊਗੀ ਤੁਸੀਂ ਵੇਖਦੇ ਜਾਓ ਇਹ ਅੱਜ ਇਹਦਾ ਵੀ ਰਿਜ਼ਲਟ ਆ ਜਾਣਾ ਬਾਕੀ ਤੁਹਾਡੀ ਪੱਤਰਕਾਰ ਵੀਰਾਂ ਦੀ ਜਾਣਕਾਰੀ ਲਈ ਮੈਂ ਦੱਸਾਂ कि ਜਦੋਂ ਇਹ ਵਿਰੋਧੀ ਸਵਾਲ ਕਰਦੇ ਹੁੰਦੇ ਇਹਨਾਂ ਨੂੰ ਪੁੱਛਿਆ ਕਰੋ ਨਾਬਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਇਹਨਾਂ ਨੂੰ ਲੁਧਿਆਣਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਤੇ ਫੇਰ ਜਿਹੜਾ ਕੋ ਮਜ਼ਾ ਹੁੰਦਾ ਆ ਸੋ ਤੁਹਾਡਾ ਇੱਥੇ ਪਹੁੰਚਣ ਤੇ ਮੈਂ ਧੰਨਵਾਦੀ ਆ